ਤਸਵੀਰਾਂ ਤੁਹਾਨੂੰ Patiala ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਲਗਾਤਾਰ ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਜ਼ਰੂਰ ਉਹ ਸਵੇਰ ਤੋਂ ਹੀ ਲੱਗੀਆਂ ਹੋਈਆਂ ਨੇ, ਚਾਹੇ ਉਹ ਕਾਂਗਰਸ ਹੋਵੇ, ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕੋਈ ਅਕਾਲੀ ਦਲ ਦੇ ਵਰਕਰ ਹੋਣ। ਭਾਰੀ ਜਿਹੜੀ ਸੁਰੱਖਿਆ ਜ਼ਰੂਰ ਲਗਾਈ ਕੀਤੀ ਹੈ, ਪੁਲਿਸ ਪ੍ਰਸ਼ਾਸਨ ਵੀ ਖੜਿਆ ਹੋਇਆ, ਕਿਸੇ ਨਾਲ ਕੋਈ ਧੱਕਾ ਨਾ ਹੋਵੇ।
ਇਹਨਾਂ ਨੇ ਕਾਊਂਟਰ ਇੱਕੋ ਲਾਇਆ ਵਾ, ਬਹੁਤ ਜ਼ਿਆਦਾ ਭੀੜ ਭੜੱਕਾ ਹੋਇਆ ਵਾ। ਇਹਨਾਂ ਨੂੰ ਦੋ ਤਿੰਨ ਕਾਊਂਟਰ ਲਾਉਣੇ ਚਾਹੀਦੇ ਸੀ ਜਾਂ ਪਹਿਲਾਂ ਸ਼ੁਰੂ ਕਰਨਾ ਚਾਹੀਦਾ ਸੀਗਾ। ਪਟਿਆਲੇ ਦੇ ਵਿੱਚ ਮ- ਪੰਜ ਤਾਂ ਵੱਡੀਆਂ ਪਾਰਟੀਆਂ ਹੀ ਹੋ ਗਈਆਂ ਤੇ ਉਹ ਤੋਂ ਬਾਅਦ ਆਜ਼ਾਦ ਵੀ ਨੇ, ਹਜ਼ਾਰਾਂ ਦੀ ਸੰਖਿਆ 'ਚ ਐਪਲੀਕੇਸ਼ਨਾਂ ਆ ਰਹੀਆਂ ਹੈ।
ਪੰਜਾਬ ਦੇ ਵਿੱਚ ਜਿੱਥੇ ਪੰਜ ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ, ਤਾਂ ਗੱਲ ਕਰਾਂਗੇ Patiala ਦੀ, ਤਾਂ Patiala ਦੇ ਵਿੱਚ ਵੀ ਜਿਹੜੇ ਐਨਓਸੀ ਲੈਣ ਦੇ ਲਈ ਜਿਹੜੇ ਹੈਗੇ ਨੇ ਵਰਕਰ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਚੋਣ ਲੜਨੀ ਆ, ਉਹ ਅੱਜ Patiala ਦੇ ਨਗਰ ਨਿਗਮ Patiala ਦੇ ਵਿੱਚ ਪਹੁੰਚੇ ਹੋਏ ਨੇ, ਕਿਉਂਕਿ ਜਿਹੜੀ ਇਹ ਪ੍ਰਕਿਰਿਆ ਦੇ ਅਕੋਰਡਿੰਗ ਐਨਓਸੀ ਜਿਹੜੀ ਆ ਉਹ ਲੈਣੀ ਜ਼ਰੂਰੀ ਹੈ, ਜਿਹਦੇ ਵਿੱਚ ਜਾਇਦਾਦ ਦਾ ਵੇਰਵਾ ਹੋਵੇ, ਚਾਹੇ ਕੋਈ ਬਕਾਇਆ ਹੋਵੇ, ਚਾਹੇ ਉਹ ਵਾਟਰ ਸਪਲਾਈ ਹੋਵੇ, ਇਲੈਕਟ੍ਰਿਸਿਟੀ ਹੋਵੇ, ਚਾਹੇ ਕੋਈ ਟੈਕਸ ਹੋਵੇ, ਤਾਂ ਉਸ ਚੀਜ਼ ਨੂੰ ਜਿਹੜਾ ਅਪਡੇਟ ਕਰਾਉਣਾ ਹੋਵੇਗਾ, ਭਰਨਾ ਹੋਵੇਗਾ, ਤਾਂ ਉਸ ਤੋਂ ਬਾਅਦ ਜਿਹੜੀ ਐਨਓਸੀ ਜਾਰੀ ਹੋਏਗੀ। ਐਨਓਸੀ ਜਾਰੀ ਤੋਂ ਬਾਅਦ ਜਿਹੜਾ ਹੈਗਾ ਉਹ ਨਾਮਜ਼ਦਗੀ ਪੱਤਰ ਭਰ ਸਕਦੇ ਨੇ। ਤਸਵੀਰਾਂ ਤੁਹਾਨੂੰ Patiala ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਲਗਾਤਾਰ ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਜ਼ਰੂਰ ਉਹ ਸਵੇਰ ਤੋਂ ਹੀ ਲੱਗੀਆਂ ਹੋਈਆਂ ਨੇ। ਜਿਹੜੇ ਚਾਹਵਾਨ ਨੇ ਉਹ ਚੋਣ ਲੜਨਾ ਚਾਹੁੰਦੇ ਆ, ਤਾਂ ਉਹਨਾਂ ਦੇ ਵੱਲੋਂ ਸਵੇਰ ਤੋਂ ਹੀ ਜਿਹੜਾ ਹੈਗਾ ਉਹ ਉਰੇ ਇਕੱਠ ਹੋਇਆ ਪਿਆ ਔਰ ਪੂਰਾ ਜਿਹੜਾ ਹੈਗਾ ਇੱਕ ਵਿਆਹ ਵਰਗਾ ਮਾਹੌਲ ਦਿਖਾਈ ਦੇ ਰਿਹਾ। ਹਜ਼ਾਰਾਂ ਦੀ ਤਾਦਾਦ 'ਚ ਸਵੇਰ ਦੇ ਜਿਹੜੇ ਲੋਕ ਉਰੇ ਪਹੁੰਚ ਰਹੇ ਨੇ, ਚਾਹੇ ਉਹ ਵੱਖ-ਵੱਖ ਪਾਰਟੀਆਂ ਦੇ ਹੋਣ, ਚਾਹੇ ਉਹ ਕਾਂਗਰਸ ਹੋਵੇ, ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕੋਈ ਅਕਾਲੀ ਦਲ ਦੇ ਵਰਕਰ ਹੋਣ। ਭਾਰੀ ਜਿਹੜੀ ਸੁਰੱਖਿਆ ਜ਼ਰੂਰ ਲਗਾਈ ਕੀਤੀ ਹੈ, ਪੁਲਿਸ ਪ੍ਰਸ਼ਾਸਨ ਵੀ ਖੜਿਆ ਹੋਇਆ, ਕਿਸੇ ਨਾਲ ਕੋਈ ਧੱਕਾ ਨਾ ਹੋਵੇ। ਬੜਾ ਸਿੰਪਲੀ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਉਹ ਫਾਰਮ ਭਰੇ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਅਸੀਂ Patiala ਨਗਰ ਨਿਗਮ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਐਨਓਸੀ ਦੇ ਲੈਣ ਦੇ ਲਈ ਜਿਹੜੇ ਲੋਕ ਨੇ ਉਰੇ ਆਪਣੇ ਉਹ ਪੱਤਰ ਭਰ ਰਹੇ ਨੇ, ਫਾਰਮ ਭਰ ਰਹੇ ਨੇ, ਕਿਉਂਕਿ ਇਸ ਤੋਂ ਬਾਅਦ ਉਰੇ ਲੋਕ ਵੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਰਜੇਸ਼ ਸ਼ਰਮਾ ਜੀ।
ਰਜੇਸ਼ ਜੀ, ਤੁਸੀਂ ਵੀ ਜਿਹੜਾ ਹੈਗਾ ਐਨਓਸੀ ਜਿਹੜੀ ਆ ਉਹ ਲੈਣ ਆਏ ਹੋ,
ਹਾਂਜੀ ਹਾਂ, ਮੈਂ ਸੰਤਾਲੀ ਨੰਬਰ ਵਾਰਡ ਤੋਂ, ਮੈਂ ਮੇਰੀ ਵਾਈਫ ਦਾ ਫਾਰਮ ਹੈ, ਉਹਨਾਂ ਦੀ ਐਨਓਸੀ ਲੈਣ ਆਏ ਆ। ਪਰ ਇਹਨਾਂ ਨੇ ਕਾਊਂਟਰ ਇੱਕੋ ਲਾਇਆ ਵਾ, ਬਹੁਤ ਜ਼ਿਆਦਾ ਭੀੜ ਭੜੱਕਾ ਹੋਇਆ ਵਾ। ਇਹਨਾਂ ਨੂੰ ਦੋ ਤਿੰਨ ਕਾਊਂਟਰ ਲਾਉਣੇ ਚਾਹੀਦੇ ਸੀ ਜਾਂ ਪਹਿਲਾਂ ਸ਼ੁਰੂ ਕਰਨਾ ਚਾਹੀਦਾ ਸੀਗਾ।
ਤੁਸੀਂ ਕਿਹੜੀ ਪਾਰਟੀ ਤੋਂ?
ਮੈਂ ਭਾਰਤੀ ਜਨਤਾ ਪਾਰਟੀ।
ਤੇ ਤੁਸੀਂ ਆਲ ਓਵਰ ਦੇਖ ਰਹੇ ਹੋ ਜਿਸ ਤਰੀਕੇ ਨਾਲ ਸਵੇਰ ਤੋਂ ਹੀ ਮਤਲਬ ਲਾਈਨਾਂ ਜ਼ਰੂਰ ਲੱਗੀਆਂ ਹੋਈਆਂ, ਕੁਝ ਕਈਆਂ ਨੂੰ ਐਨਓਸੀ ਮਿਲ ਵੀ ਰਹੀ ਹੈ, ਬਾਕੀ ਸਹੀ ਚੱਲ ਰਿਹਾ ਸਰ?
ਬਹੁਤ ਸਲੋ ਚੱਲ ਰਿਹਾ ਜੀ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਕ ਦੋ ਚਾਰ ਬੰਦੇ ਹੋਰ ਐਕਸਟਰਾ ਨਾਲ ਲਾਉਣ ਤਾਂ ਕਿ ਲੋਕਾਂ ਨੂੰ ਆਸਾਨੀ ਨਾਲ ਐਨਓਸੀਆਂ ਮਿਲ ਸਕਣ। ਪਟਿਆਲੇ ਦੇ ਵਿੱਚ ਮ- ਪੰਜ ਤਾਂ ਵੱਡੀਆਂ ਪਾਰਟੀਆਂ ਹੀ ਹੋ ਗਈਆਂ ਤੇ ਉਹ ਤੋਂ ਬਾਅਦ ਆਜ਼ਾਦ ਵੀ ਨੇ, ਹਜ਼ਾਰਾਂ ਦੀ ਸੰਖਿਆ 'ਚ ਐਪਲੀਕੇਸ਼ਨਾਂ ਆ ਰਹੀਆਂ ਹੈ। ਇੰਨੇ ਕਾਊਂਟਰ ਨਾਲੇ ਕੰਮ ਨਹੀਂ ਹੋ ਰਿਹਾ, ਕਾਊਂਟਰ ਘੱਟ ਹੈ, ਰਸ਼ ਤਾਂ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ।
ਬਸ ਸਿਰਫ ਇਹੀ ਸਮੱਸਿਆ ਆ ਰਹੀ ਹੈ ਕਿ ਕਾਊਂਟਰ ਘੱਟ ਹੈਗਾ, ਬਾਕੀ ਰਸ਼ ਤਾਂ ਜਿਹੜਾ ਹੈ।
ਹਰ ਬੰਦਾ ਆਪਣੀ ਪਾਰਟੀ ਦੇ ਵੱਲੋਂ ਟਰਾਈ ਕਰ ਰਿਹਾ ਕਿ ਉਹਨੂੰ ਟਿਕਟ ਮਿਲੇ ਤੇ ਉਹ ਅ, ਚੋਣ ਲੜੇ।
ਤਾਂ ਬਿਲਕੁਲ ਜਿਹੜਾ ਵੱਖ-ਵੱਖ ਜਿਹੜੇ ਪਾਰਟੀਆਂ ਤੋਂ ਨੁਮਾਇੰਦੇ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਰਮਨਦੀਪ ਸਿੰਘ।
ਰਮਨ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਤੁਸੀਂ ਵੀ ਅੱਜ ਐਨਓਸੀ ਜਿਹੜੀ ਆ ਉਰੇ ਲੈਣ ਪਹੁੰਚੇ ਹੈਗੇ ਹੋ? ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਕਿ ਕਾਗਜ਼ ਪੂਰਾ ਨਹੀਂ ਹੈ, ਘੱਟ ਹੈ, ਵੱਧ ਹੈ, ਸਰਕਾਰਾਂ ਦੇ ਵੱਲੋਂ ਬਹੁਤ ਤਰ੍ਹਾਂ ਦੇ ਆਰੋਪ ਵੀ ਜਿਹੜੇ ਦੂਜੀਆਂ ਸਰਕਾਰਾਂ ਲਾਉਂਦੀਆਂ ਨੇ।
ਭਾਜੀ, ਕੋਈ ਐਸੀ ਗੱਲ ਨਹੀਂ। ਦੇਖੋ, ਵਿਰੋਧੀਆਂ ਦਾ ਤਾਂ ਸ਼ੁਰੂ ਤੋਂ ਹੀ ਕੰਮ ਰਿਹਾ, ਠੀਕ ਹੈ ਜੀ। ਐਕਚੁਅਲੀ ਉਹ ਹੈ ਵੀ ਆਮ ਘਰਾਂ ਦੇ ਧੀ ਪੁੱਤ ਕਿਵੇਂ ਲੀਡਰ ਬਣ ਗਏ, ਠੀਕ ਹੈ, ਕਿਉਂਕਿ ਉਹ ਭਾਜੀ ਇਕੱਲੇ ਖਾਣ ਹਿੱਲੇ ਸੀ, ਠੀਕ ਹੈ। ਇਹ ਇਮਾਨਦਾਰ ਸਰਕਾਰ ਹੈ, ਇਮਾਨਦਾਰ ਲੋਕ ਹੈ, ਆਮ ਧੀ ਪੁੱਤ ਹੈ, ਠੀਕ ਹੈ। ਇਹ ਚੋਰੇ ਚੋਰਾਂ ਦੀ ਸਰਕਾਰ ਨਹੀਂ ਆ। ਚੋਰਾਂ ਦੀ ਸਰਕਾਰ ਅਸੀਂ ਦੇਸ਼ ਚੋਂ ਭਜਾਈ ਹੈ, ਚੋਰ ਭਜਾਏ ਨੇ ਸਾਡੇ ਇੱਥੋਂ, ਸਾਡੇ ਹੀ ਸ਼ਹਿਰ ਤੋਂ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੇ ਕਰੋੜਾਂ ਰੁਪਏ ਦਾ ਘਪਲਾ, ਕਰੋੜਾਂ ਰੁਪਏ ਦਾ, ਗਿਣਤੀ ਨਹੀਂ ਆ ਜਿਨ੍ਹਾਂ ਚੋਂ। ਉੱਦਾਂ ਹੀ ਕਾਂਗਰਸ ਹੈ, ਉੱਦਾਂ ਹੀ ਅਕਾਲੀ ਦਲ ਹੈ। ਅੱਜ ਅਕਾਲੀ ਦਲ ਦਾ ਤੁਸੀਂ ਹਾਲਾਤ ਦੇਖ ਲਓ ਕੀ ਹੈ। ਅੱਜ ਪ੍ਰਮਾਤਮਾ ਨੇ ਕਿੱਥੇ ਲਿਆ ਕੇ ਬਿਠਾਤਾ ਅਕਾਲੀ ਦਲ ਨੂੰ। ਇਹ ਆਮ ਲੋਕ ਧੀ, ਆਮ ਘਰਾਂ ਦੇ ਧੀ ਪੁੱਤ ਨੇ ਤੁਹਾਡੇ ਸਾਹਮਣੇ ਇਸ।
ਪਰ ਕਹਿੰਦੇ ਜਿਹਦੀ ਸਰਕਾਰ ਹੁੰਦੀ ਹੈ ਡੰਡਾ ਵੀ ਉਹਦਾ ਹੀ ਹੁੰਦਾ, ਉਹੀ ਸੀਟਾਂ ਲੈ ਜਾਂਦਾ ਹਰ ਵਾਰ। ਇਹ ਚਾਹੇ ਕਾਂਗਰਸ ਹੋਵੇ, ਅਕਾਲੀ ਹੋਵੇ, ਚਾਹੇ ਹੋਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਜ਼ਰੂਰ ਜਿਹੜਾ ਲੇਟ ਵੀ ਹੋ ਗਿਆ, ਸਮਾਂ ਲੇਟ ਹੋ ਗਿਆ ਇਹਨਾਂ ਨੂੰ।
ਭਾਜੀ, ਬੜੀ ਫੇਅਰ ਇਲੈਕਸ਼ਨ ਹੋਏਗੀ, ਇਮਾਨਦਾਰੀ ਨਾਲ ਇਲੈਕਸ਼ਨ ਹੋਏਗੀ। ਕੋਈ ਇਹ ਨਹੀਂ ਵੀ ਅਸੀਂ ਡੰਡਾ ਚਲਾਉਣ ਵਾਲੇ ਧੀ ਪੁੱਤ ਨਹੀਂ ਹੈਗੇ। ਅਸੀਂ ਉਹਨਾਂ ਤੇ ਸਾਡਿਆਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਸਾਡੇ ਅਸੀਂ ਕੰਮ ਕੀਤੇ ਆ ਭਾਜੀ, ਉਹਨਾਂ ਲੋਕਾਂ ਨੇ ਕੰਮ ਨਹੀਂ ਨਾ ਕੀਤੇ। ਉਹਨਾਂ ਨੇ ਥੁੱਕ ਨਾਲ ਪਕੌੜੇ ਤੱਲੇ ਨੇ ਭਾਜੀ, ਅਸੀਂ ਥੁੱਕ ਨਾਲ ਪਕੌੜੇ ਨਹੀਂ ਤੱਲੇ।
ਤਿਆਰੀ ਪੂਰੀ ਹੈ ਫਿਰ? ਕਹਿੰਦੇ ਸਮਾਂ ਬੜਾ ਘੱਟ ਮਿਲਿਆ।
ਭਾਜੀ, ਤਿਆਰੀ ਫੁੱਲ ਹੈ, ਠੀਕ ਹੈ ਜੀ, ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ। ਤੁਹਾਡੇ ਸਾਹਮਣੇ ਸੱਠ ਸੱਠ ਵਾਰਡ ਜਿੱਤਾਂਗੇ, ਮੇਅਰ ਆਪਣਾ ਬਣਾਵਾਂਗੇ, ਸਰਕਾਰ ਆਪਣੀ ਹੈ ਹੀ ਹੈ। ਗੁਰੂ ਦੀ ਕਿਰਪਾ ਨਾਲ ਇਮਾਨਦਾਰੀ ਨਾਲ ਇਲੈਕਸ਼ਨ ਹੋਏਗੀ ਤੁਹਾਡੇ ਸਾਹਮਣੇ। ਪਟਿਆਲੇ ਸ਼ਹਿਰ ਦੀ ਇਮਾਨ ਦੇ ਪੂਰੇ ਪੰਜਾਬ ਦੀ ਇਲੈਕਸ਼ਨ, ਚਾਰ ਪੰਜ ਹਲਕਿਆਂ ਦੀ ਇਲੈਕਸ਼ਨ, ਪੰਜ ਪੰਜ ਇਲੈਕਸ਼ਨ ਹੈ ਤੁਹਾਡੇ ਸਾਹਮਣੇ, ਜ਼ਿਲ੍ਹਿਆਂ ਦੀ ਇਲੈਕਸ਼ਨ ਹੈ, ਤੁਹਾਡੇ ਸਾਹਮਣੇ ਹੋਏਗੀ ਇਲੈਕਸ਼ਨ।
ਤਾਂ ਬਿਲਕੁਲ ਲੋਕਾਂ ਦੇ ਵਿੱਚ ਜੋਸ਼ ਪੂਰਾ ਹੈਗਾ ਔਰ ਜਿਹੜੇ ਲੋਕ ਨੇ ਉਹ ਆਪਣੇ ਆਪਣੇ ਦਾਅਵੇਦਾਰੀ, ਕਿਉਂਕਿ ਹਰ ਇੱਕ ਨੂੰ ਹੁੰਦਾ, ਚਾਹੇ ਕੋਈ ਆਜ਼ਾਦ ਲੜੇ, ਚਾਹੇ ਕੋਈ ਪਾਰਟੀ ਤੋਂ ਲੜੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਉਰੇ ਫਾਰਮ ਜ਼ਰੂਰ ਭਰੇ ਜਾ ਰਹੇ ਆ। ਫਾਰਮ ਦਾ ਮੀਨਸ ਹੁੰਦਾ ਕਿ ਐਨਓਸੀ ਲੈਣ ਤੋਂ ਬਾਅਦ ਜਿਹੜਾ ਹੈਗਾ ਕਿ ਉਹ ਚੋਣ ਲੜ ਸਕਣ, ਕੋਈ ਜਿਹੜਾ ਕੋਈ ਆਬਜੈਕਸ਼ਨ ਨਾ ਲੱਗੇ। ਤਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੇ ਉਰੇ ਲੋਕ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਟਿਆਲਾ ਦੀਆਂ। ਤਾਂ ਪਟਿਆਲਾ ਦੇ ਵਿੱਚ ਵੱਡੀ ਗਿਣਤੀ ਤੋਂ ਹੀ ਸਵੇਰ ਤੋਂ ਜਿਹੜਾ ਹੈਗਾ ਉਹ ਲੋਕ ਪਹੁੰਚੇ ਹੋਏ ਨੇ, ਕਿਉਂਕਿ ਵੱਖ-ਵੱਖ ਦਾਅਵੇਦਾਰੀਆਂ ਜਿਹੜੀਆਂ ਹੈਗੀਆਂ ਉਹ ਕਰਦੇ ਨੇ, ਕਿਉਂਕਿ ਜਦੋਂ ਐਨਓਸੀ ਰਿਲੀਜ਼ ਹੋਊਗੀ ਤਾਂ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਅੱਗੇ ਉਹ ਨਾਮਜ਼ਦਗੀ ਪੱਤਰ ਭਰਨਗੇ। ਬਾਈ ਜੀ, ਕੀ ਨਾਮ ਹੈ ਆਪਣਾ?
ਭਲਿੰਦਰ ਸਿੰਘ ਮਾਨ ਜੀ।
ਕਿਵੇਂ ਦੇਖਦੇ ਹੋ ਬਾਈ ਜੀ, ਅੱਜ ਤੁਸੀਂ ਵੀ ਐਨਓਸੀ ਲੈਣ ਪਹੁੰਚੇ ਹੋ? ਜ਼ਰੂਰ ਹਰ ਇੱਕ ਦਾ ਸੁਪਨਾ ਹੁੰਦਾ ਕਿ ਯਾਰ ਮੈਂ ਐਮਸੀ ਬਣਾ, ਚਾਹੇ ਕੋਈ ਆਜ਼ਾਦ ਬਣੇ, ਪਾਰਟੀ ਤੋਂ ਬਣੇ, ਵੱਖ-ਵੱਖ ਪਾਰਟੀਆਂ ਦੇ ਉਰੇ ਲੋਕ ਪਹੁੰਚੇ ਹੋਏ ਨੇ।
ਦੇਖੋ ਜੀ, ਹਰ ਪਾਰਟੀ ਦਾ ਜਿਹੜਾ ਵਰਕਰ ਆ, ਉਹਦਾ ਹੀ ਸੁਪਨਾ ਹੁੰਦਾ ਵੀ ਅਸੀਂ ਜਿਹੜੀ ਮਿਹਨਤ ਕੀਤੀ ਹੈ ਸਕਸੈਸ ਹੋਵੇ। ਅਸੀਂ ਵੀ ਆਪਣੀ ਪਾਰਟੀ ਤੋਂ ਬਹੁਤ ਮਿਹਨਤ ਕੀਤੀ ਹੈ, ਸਾਨੂੰ ਵੀ ਭਰੋਸਾ ਸਾਡੀ ਪਾਰਟੀ ਤੇ ਕਿ ਸਹੀ ਬੰਦਿਆਂ ਨੂੰ ਟਿਕਟਾਂ ਦੇਵੇਗੀ ਤੇ ਅਸੀਂ ਉਹਨਾਂ ਦੇ ਦਿੱਤੇ ਹੋਏ ਜਿੰਨੇ ਵੀ ਕੰਮ ਕਰਨੇ ਸਾਰੇ ਬਹੁਤ ਵਧੀਆ ਤਰੀਕੇ ਨਾਲ ਨਿਭਾਏ ਨੇ। ਵਾਰਡ ਦੀਆਂ ਜ਼ਿੰਮੇਵਾਰੀਆਂ ਜਿੰਨੀਆਂ ਦਿੱਤੀਆਂ ਨੇ ਸਹੀ ਤਰੀਕੇ ਨਿਭਾਈਆਂ ਨੇ ਤੇ ਇਸ ਕਰਕੇ ਸਾਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
ਪਰ ਕਹਿੰਦੇ ਕਿ ਪਾਰਟੀ ਦੇ ਵਿੱਚ ਟਿਕਟਾਂ ਤਾਂ ਸੱਠ ਨੇ, ਫਾਰਮ ਛੇ ਸੌ ਦੇ ਕਰੀਬ ਭਰੇ ਗਏ ਸੀਗੇ।
ਸਰ, ਫਾਰਮ ਬੇਸ਼ੱਕ ਛੇ ਸੌ ਦੇ ਕਰੀਬ ਭਰੇ ਗਏ ਹੋਣ, ਲੇਕਿਨ ਕੰਮ ਕਰਨ ਵਾਲੇ ਬੰਦੇ ਕਿੰਨੇ ਨੇ?
ਠੀਕ ਹੈ ਨਾ ਜੀ ਸਰ? ਹੁਣ ਅਸੀਂ ਸਤਾਈ ਨੰਬਰ 'ਚ ਵਨ- ਆਪਣਾ ਕੰਮ ਕੀਤਾ, ਮੈਂ ਭਰਿੰਦਰ ਸਿੰਘ ਮਾਨ, ਮੇਰੀ ਵਾਈਫ ਹਰਜੀਤ ਕੌਰ ਮਾਨ, ਤੇ ਉੱਦਾਂ ਬੰਦੇ ਕੰਮ ਕਰਨ ਵਾਲੇ ਹੈ ਕਿ ਨਹੀਂ? ਇੱਕ ਇੱਕ ਵਾਰਡ 'ਚ ਦੋ ਬੰਦੇ ਤੋਂ ਵੱਧ ਕੰਮ ਕਰਨ ਵਾਲੇ ਹੈ ਨਹੀਂ। ਫਾਰਮ ਜਿੰਨੇ ਮਰਜ਼ੀ ਭਰੀ ਜਾਣ, ਲੋਕ ਕਿਹਦੇ ਨਾਲ ਨੇ ਇਹ ਚੀਜ਼ ਵੀ ਦੇਖੀ ਜਾਏਗੀ। ਜਿੰਨਾ ਚਿਰ ਆਪਾਂ ਇਹ ਨਹੀਂ ਦੇਖਾਂਗੇ ਤਾਂ ਫਿਰ ਪਾਰਟੀ ਨੂੰ ਵੋਟਾਂ ਕਿੱਥੋਂ ਪੈਣਗੀਆਂ? ਟਿਕਟ ਦੇਣਾ ਅਲੱਗ ਚੀਜ਼ ਹੈ, ਲੇਕਿਨ ਵੋਟਾਂ ਲੈਣੀਆਂ ਵੀ ਬਹੁਤ ਜ਼ਰੂਰੀ ਨੇ, ਤਾਂ ਹੀ ਜਿੱਤ ਹੋਏਗੀ। ਇਕੱਲਾ ਟਿਕਟ ਲੈਣ ਨਾਲ ਜਿੱਤ ਨਹੀਂ ਹੁੰਦੀ।
ਲੱਗਦਾ ਸਹੀ ਤਰੀਕੇ ਦੇ ਨਾਲ ਪ੍ਰੋਸੈਸ ਜਿਵੇਂ ਕਰ ਰਹੇ ਹੋ ਤੁਸੀਂ, ਫਾਰਮ ਭਰੇ ਹੈਗੇ ਆ, ਕਿਸੇ ਚੀਜ਼ ਨੂੰ ਲੈ ਕੇ ਕੋਈ ਪੂਰਾ ਸਾਰਾ ਕਰ ਰਹੇ ਨੇ?
ਹਲੇ ਤਾਂ ਹੀ ਸਾਰਾ ਕੁਝ ਸਹੀ ਹੋ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਤੇ ਮਹਾਰਾਜ ਸੁੱਖ ਰੱਖੇ, ਅੱਗੇ ਵੀ ਵਧੀਆ ਹੋਏ ਤੇ ਜਿਹੜੀਆਂ ਸਹੀ ਪੁਰਾਣੇ ਬੰਦਿਆਂ ਨੂੰ ਜਿਨ੍ਹਾਂ ਨੇ ਕੰਮ ਕਾਰ ਕੀਤਾ, ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜੇ ਤਾਂ ਕਿ ਉਹ ਆਪਣੇ ਸਹੀ ਤਰੀਕੇ ਜ਼ਿੰਮੇਵਾਰੀ ਸਮਝ ਸਕਣ ਤੇ ਜਿੱਤ ਕੇ ਆਪਣੀ ਝੋਲੀ ਪਾਣ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦੱਸਦੀ ਹੈ ਜ਼ਰੂਰ, ਇੱਧਰ ਕਈ ਜਿਹੜੇ ਮਹਿਲਾਵਾਂ ਦੇ ਵਾਰਡ ਨੇ, ਉਹ ਮਹਿਲਾਵਾਂ ਜਿਹੜੀਆਂ ਨੇ ਉਰੇ ਫਾਰਮ ਭਰਨ ਦੇ ਲਈ ਪਹੁੰਚੀਆਂ। ਤੁਸੀਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਦੇਖ ਸਕਦੇ ਹੋ। ਇੱਕ ਵਾਰ ਤਸਵੀਰਾਂ ਤੁਹਾਨੂੰ Patiala ਨਗਰ ਨਿਗਮ ਦੇ ਬਾਹਰ ਦੀਆਂ ਦਿਖਾ ਰਿਹਾ ਤਾਂ ਜਿੱਥੇ ਐਨਓਸੀ ਦੇ ਲਈ ਫਾਰਮ ਜਿਹੜੇ ਹੈਗੇ ਆ ਉਹ ਜ਼ਰੂਰ ਭਰੇ ਜਾ ਰਹੇ ਹੈਗੇ ਆ। ਜੀ ਕੀ ਨਾਮ ਆ?
ਮੇਰਾ ਨਾਮ ਰੋਹਿਤ ਜਲੋਟਾ ਜੀ।
ਰੋਹਿਤ ਜੀ, ਤੁਸੀਂ ਵੀ ਅੱਜ ਭਰਨ ਆਏ ਹੋ ਉਰੇ, ਫਾਰਮ ਭਰਿਆ ਹੈਗਾ, ਐਨਓਸੀ ਲੈਣ ਪਹੁੰਚੇ ਹੋ, ਕਿਵੇਂ ਦਾ ਵਿਹਾਰ ਲੱਗ ਰਿਹਾ ਹੈਗਾ, ਚਾਹੇ ਉਹ ਸਰਕਾਰੀ ਬਾਬੂ ਹੋਣ ਚਾਹੇ ਉਹ?
ਕੱਲ ਅਸੀਂ ਭਰਨ ਆਏ ਸੀ ਐਨਓਸੀ ਲੈਣ ਵਾਸਤੇ। ਕੱਲ ਕੱਲ ਦੋ ਸੁਪਰਡੈਂਟ ਸਾਹਿਬ ਛੁ- ਛੁੱਟੀ ਤੇ ਸੀਗੇ ਤਾਂ ਸਾਨੂੰ ਅੱਜ ਬੁਲਾਇਆ। ਅੱਜ ਸਾਡੀ ਫਾਈਲ ਜਮ੍ਹਾਂ ਹੋ ਗਈ। ਐਨਓਸੀ ਸਾਨੂੰ ਤਕਰੀਬਨ ਤਿੰਨ ਚਾਰ ਵਜੇ ਤੱਕ ਮਿਲ ਜੇਗੀ।
ਕਿਹੜੀ ਪਾਰਟੀ ਤੋਂ ਤੁਸੀਂ?
ਅਸੀਂ ਵੈਸੇ ਹੀ ਬੇ- ਪਾਰਟੀ ਬੀਜੇਪੀ ਵੱਲੋਂ ਆ, ਕਿਉਂਕਿ ਹਾਲੇ ਕਿਸੇ ਵੀ ਪਾਰਟੀ ਵੱਲੋਂ ਕੋਈ ਵੀ ਟਿਕਟ ਕਿਸੇ ਨੂੰ ਅਨਾਉਂਸ ਨਹੀਂ ਹੋਈ ਤੇ ਆਪਣੇ ਪੱਧਰ ਦੇ ਉੱਪਰ ਹੀ ਸਾਰੇ ਅਪਲਾਈ ਕਰਨ ਵਾਸਤੇ ਆਏ ਹੋਏ ਆ। ਜੇ ਕਿਸੇ ਨੂੰ ਕੋਈ ਪਾਰਟੀ, ਕਿਉਂਕਿ ਟਿਕਟ ਇੱਕ ਹੁੰਦੀ ਹੈ, ਕੈਂਡੀਡੇਟ ਚਾਰ ਚਾਰ ਹੁੰਦੇ ਆ, ਜੇ ਉਹ ਨਹੀਂ ਲੜਦੇ ਤਾਂ ਆਜ਼ਾਦ ਉਮੀਦਵਾਰ ਵੀ ਲੜ ਸਕਦੇ ਆ।
ਸਰ, ਸਮਾਂ ਬੜਾ ਘੱਟ ਮਿਲਿਆ ਹੈਗਾ ਇਸ ਚੀਜ਼ ਨੂੰ ਲੈ ਕੇ ਪ੍ਰਚਾਰ ਵੀ ਕਰਨਾ ਉਹਦੇ ਵਿੱਚ।
ਪ੍ਰਚਾਰ ਦਾ ਦੇਖੋ ਜੀ, ਜਿਹੜੀ ਪਾਰਟੀ ਹੈ ਇਹ ਤੁਹਾਡੀ ਪਾਰਟੀਬਾਜ਼ੀ ਨਹੀਂ ਹੁੰਦੀ ਇਲੈਕਸ਼ਨ ਦੇ ਵੀ, ਫੇਸ ਵੈਲਿਊ ਤੁਹਾਡੀ ਕੰਮ ਆਉਂਦੀ ਹੈ, ਤੁਸੀਂ ਲੋਕਾਂ ਨਾਲ ਕਿਵੇਂ ਵਰਤਦੇ ਹੋ। ਇਸ ਕਰਕੇ ਜੇ ਟਾਈਮ ਘੱਟ ਮਿਲਿਆ, ਸਭ ਤੋਂ ਬੈਨੀਫਿਟ ਇਹ ਹੈ ਵੀ ਖਰਚਾ ਵੀ ਘਟੇਗਾ। ਸਭ ਤੋਂ ਬੈਨੀਫਿਟ ਇਹ ਹੈ ਜੇ ਤੁਹਾਡਾ ਪ੍ਰਚਾਰ ਵਧੀਆ ਹੈ, ਪਹਿਲਾਂ ਤੁਸੀਂ ਲੋਕਾਂ ਨਾਲ ਵਿਚਰਦੇ ਹੋ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਣੀ। ਜੇ ਤੁਸੀਂ ਨਹੀਂ ਮਿਲਿਆ ਫਿਰ ਦਿੱਕਤ ਆਏਗੀ।
ਅੱਛਾ, ਹਰ ਵਾਰ ਇਹ ਹੁੰਦਾ ਕਿ ਜਿਹੜੀ ਇੱਕ ਪਾਰਟੀ ਮੌਜੂਦਾ ਸਰਕਾਰ ਹੁੰਦੀ ਹੈ, ਕਹਿੰਦੇ ਧੱਕਾ ਕਰ ਜਾਂਦੀ ਹੈ, ਚਾਹੇ ਉਹ ਪਹਿਲਾਂ ਬੀ- ਕਾਂਗਰਸ ਸੀਗੀ ਤਾਂ ਚਾਹੇ ਪਹਿਲੇ ਉਸ ਤੋਂ ਬਾਅਦ ਅਕਾਲੀ ਦਲ ਸੀਗੀ, ਚਾਹੇ ਹੁਣ ਆਮ ਆਦਮੀ ਪਾਰਟੀ ਹੈ। ਲੱਗਦਾ ਇਸ ਵਾਰ ਪੂਰਾ ਸਹੀ ਤਰੀਕੇ ਦੇ ਨਾਲ ਚੋਣ ਹੋਊ?
ਨਹੀਂ, ਸਾਨੂੰ ਉਮੀਦ ਤਾਂ ਵੈਸੇ ਹੈਗੀ ਹੈ ਵੀ ਨਹੀਂ ਹੋਏਗੀ ਦਿੱਕਤ, ਕਿਉਂਕਿ ਨਵੀਂ ਪਾਰਟੀ ਹੈ, ਸਾਰੇ ਕਹਿੰਦੇ ਤਾਂ ਹੈ ਵੀ ਵਧੀਆ। ਸਾਨੂੰ ਵੀ ਉਮੀਦ ਹੈ ਵੀ ਇਸ ਵਾਰ ਧੱਕਾ ਨਹੀਂ ਸੀ, ਵੀ ਇਮਾਨਦਾਰੀ ਦੀ ਇਲੈਕਸ਼ਨ ਹੋਵੇ ਤਾਂ ਵਧੀਆ ਗੱਲ ਹੈ।
ਪਰ ਤੁਸੀਂ ਅੱਜ ਪਹੁੰਚੇ ਉਰੇ, ਨੋਮੀਨੇਸ਼ਨ ਆਪਣਾ ਐਨਓਸੀ ਲੈਣ ਦੇ ਲਈ ਫਾਰਮ ਵੀ ਭਰੇ ਹੈਗੇ ਆ, ਕਿ ਆਲ ਓਵਰ ਸਹੀ ਲੱਗੇ?
ਹਾਂਜੀ, ਬਿਲਕੁਲ ਸਹੀ ਲੱਗਿਆ। ਮਿੰਟ ਤੋਂ ਪਹਿਲਾਂ ਕਰ ਰਹੇ ਹਾਂ। ਜਿਨ੍ਹਾਂ ਨੇ ਕੋਈ ਪ੍ਰੋਪਰਟੀ ਨਹੀਂ ਹੈਗੀ ਉਹਨਾਂ ਨੂੰ ਅ, ਉਹ ਘੋਸ਼ਣਾ ਪੱਤਰ ਲਗਾ ਕੇ ਬਿਲਕੁਲ ਸਾਈਨ ਕਰ ਰਹੇ ਹਾਂ। ਜੇ ਕਿਸੇ ਦਾ ਕੋਈ ਟੈਕਸ ਬਕਾਇਆ, ਪਾਣੀ ਦਾ ਬਿੱਲ ਹੈ, ਸੀਵਰ ਦਾ ਬਿੱਲ ਹੈ, ਉਹ ਭਰਵਾ ਰਹੇ ਨਾਲ ਦੀ ਨਾਲ ਭਰਾ ਕੇ ਉਹਦਾ ਔਨ the support ਕੰਮ ਕਰ ਰਹੇ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਜਿਹੜਾ ਹੈਗਾ Patiala ਦੇ ਵਿੱਚ ਵੱਖ-ਵੱਖ, ਚਾਹੇ ਉਹ ਬੀਜੇਪੀ ਦੇ ਹੋਣ, ਚਾਹੇ ਕਾਂਗਰਸ ਦੇ ਹੋਣ, ਚਾਹੇ ਕੋਈ ਅਕਾਲੀ ਦਲ ਦਾ ਹੋਵੇ, ਤਾਂ ਵੱਖ-ਵੱਖ ਜਿਹੜੇ ਉਹ ਐਨਓਸੀ ਲੈਣ ਦੇ ਲਈ ਫਾਰਮ ਜ਼ਰੂਰ ਭਰਦੇ ਹੋਏ ਨਜ਼ਰ ਆ ਰਹੇ ਆ ਸਿਸਟਮੈਟਿਕਲੀ ਦੇ ਨਾਲ, ਚਾਹੇ ਇੱਧਰਲੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਲੱਗਿਆ ਹੋਇਆ, ਤਾਂ ਇੱਧਰਲੇ ਪਾਸੋਂ ਜਿਹੜਾ ਹੈਗਾ ਕਿਸੇ ਨੂੰ ਭਾਵੇਂ ਨਹੀਂ ਜਾਣ ਦਿੱਤਾ ਜਾਂਦਾ, ਤਾਂ ਇੱਧਰ ਲੰਬੀਆਂ ਕਤਾਰਾਂ ਨੇ। ਔਰ ਖਾਸ ਤੌਰ ਤੇ ਇਹ ਵੀ ਗੱਲ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਕਿ ਚਾਹੇ ਕੋਈ ਉਹ ਆਮ ਆਦਮੀ ਪਾਰਟੀ ਦਾ ਬੰਦਾ ਹੋਵੇ, ਚਾਹੇ ਕੋਈ ਉਹ ਕਾਂਗਰਸ ਦਾ ਹੋਵੇ, ਚਾਹੇ ਕੋਈ ਉਹ ਅਕਾਲੀ ਦਲ ਦਾ ਹੋਵੇ, ਤਾਂ ਉਸ ਨੂੰ ਪ੍ਰਕਿਰਿਆ ਜਿਹੜੀ ਹੈਗੀ ਆ ਜ਼ਰੂਰ ਲਾਈਨ ਦੇ ਵਿੱਚ ਹੀ ਲੱਗਣਾ ਪੈ ਰਿਹਾ। ਇਹ ਨਹੀਂ ਹੈ ਕਿ ਕਿਸੇ ਤਰੀਕੇ ਦੀ ਕੋਈ ਜਿਹੜੀ ਹੈ ਉਹ ਸਿਫਾਰਸ਼ ਜਾਂ ਕੁਝ ਉਹ ਚੱਲ ਰਿਹਾ ਹੋਵੇ। ਜ਼ਰੂਰ ਵੱਖ-ਵੱਖ ਭਾਗਾਂ ਦੇ ਵੱਲੋਂ ਜਿਹੜੀ ਹੈਗੀ ਚੋਣ ਪ੍ਰਕਿਰਿਆ, ਕਿਉਂਕਿ ਇੱਕ ਦਾ ਚੋਣ ਲੜਨ ਦਾ ਹਰ ਇੱਕ ਦਾ ਅਧਿਕਾਰ ਜ਼ਰੂਰ ਹੈਗਾ, ਚਾਹੇ ਕੋਈ ਆਜ਼ਾਦ ਲੜੇ, ਚਾਹੇ ਕੋਈ ਪਾਰਟੀ ਤੋਂ ਲੜੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard T V ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, Patiala. ਤਸਵੀਰਾਂ ਤੁਹਾਨੂੰ Patiala ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਲਗਾਤਾਰ ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਜ਼ਰੂਰ ਉਹ ਸਵੇਰ ਤੋਂ ਹੀ ਲੱਗੀਆਂ ਹੋਈਆਂ ਨੇ, ਚਾਹੇ ਉਹ ਕਾਂਗਰਸ ਹੋਵੇ, ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕੋਈ ਅਕਾਲੀ ਦਲ ਦੇ ਵਰਕਰ ਹੋਣ। ਭਾਰੀ ਜਿਹੜੀ ਸੁਰੱਖਿਆ ਜ਼ਰੂਰ ਲਗਾਈ ਕੀਤੀ ਹੈ, ਪੁਲਿਸ ਪ੍ਰਸ਼ਾਸਨ ਵੀ ਖੜਿਆ ਹੋਇਆ, ਕਿਸੇ ਨਾਲ ਕੋਈ ਧੱਕਾ ਨਾ ਹੋਵੇ।
ਇਹਨਾਂ ਨੇ ਕਾਊਂਟਰ ਇੱਕੋ ਲਾਇਆ ਵਾ, ਬਹੁਤ ਜ਼ਿਆਦਾ ਭੀੜ ਭੜੱਕਾ ਹੋਇਆ ਵਾ। ਇਹਨਾਂ ਨੂੰ ਦੋ ਤਿੰਨ ਕਾਊਂਟਰ ਲਾਉਣੇ ਚਾਹੀਦੇ ਸੀ ਜਾਂ ਪਹਿਲਾਂ ਸ਼ੁਰੂ ਕਰਨਾ ਚਾਹੀਦਾ ਸੀਗਾ। ਪਟਿਆਲੇ ਦੇ ਵਿੱਚ ਮ- ਪੰਜ ਤਾਂ ਵੱਡੀਆਂ ਪਾਰਟੀਆਂ ਹੀ ਹੋ ਗਈਆਂ ਤੇ ਉਹ ਤੋਂ ਬਾਅਦ ਆਜ਼ਾਦ ਵੀ ਨੇ, ਹਜ਼ਾਰਾਂ ਦੀ ਸੰਖਿਆ 'ਚ ਐਪਲੀਕੇਸ਼ਨਾਂ ਆ ਰਹੀਆਂ ਹੈ।
ਪੰਜਾਬ ਦੇ ਵਿੱਚ ਜਿੱਥੇ ਪੰਜ ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ, ਤਾਂ ਗੱਲ ਕਰਾਂਗੇ Patiala ਦੀ, ਤਾਂ Patiala ਦੇ ਵਿੱਚ ਵੀ ਜਿਹੜੇ ਐਨਓਸੀ ਲੈਣ ਦੇ ਲਈ ਜਿਹੜੇ ਹੈਗੇ ਨੇ ਵਰਕਰ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਚੋਣ ਲੜਨੀ ਆ, ਉਹ ਅੱਜ Patiala ਦੇ ਨਗਰ ਨਿਗਮ Patiala ਦੇ ਵਿੱਚ ਪਹੁੰਚੇ ਹੋਏ ਨੇ, ਕਿਉਂਕਿ ਜਿਹੜੀ ਇਹ ਪ੍ਰਕਿਰਿਆ ਦੇ ਅਕੋਰਡਿੰਗ ਐਨਓਸੀ ਜਿਹੜੀ ਹੈ ਉਹ ਲੈਣੀ ਜ਼ਰੂਰੀ ਹੈ, ਜਿਹਦੇ ਵਿੱਚ ਜਾਇਦਾਦ ਦਾ ਵੇਰਵਾ ਹੋਵੇ, ਚਾਹੇ ਕੋਈ ਬਕਾਇਆ ਹੋਵੇ, ਚਾਹੇ ਉਹ ਵਾਟਰ ਸਪਲਾਈ ਹੋਵੇ, ਇਲੈਕਟ੍ਰਿਸਿਟੀ ਹੋਵੇ, ਚਾਹੇ ਕੋਈ ਟੈਕਸ ਹੋਵੇ, ਤਾਂ ਉਸ ਚੀਜ਼ ਨੂੰ ਜਿਹੜਾ ਅਪਡੇਟ ਕਰਾਉਣਾ ਹੋਵੇਗਾ, ਭਰਨਾ ਹੋਵੇਗਾ, ਤਾਂ ਉਸ ਤੋਂ ਬਾਅਦ ਜਿਹੜੀ ਐਨਓਸੀ ਜਾਰੀ ਹੋਏਗੀ, ਐਨਓਸੀ ਜਾਰੀ ਤੋਂ ਬਾਅਦ ਜਿਹੜਾ ਹੈਗਾ ਉਹ ਨਾਮਜ਼ਦਗੀ ਪੱਤਰ ਭਰ ਸਕਦੇ ਨੇ। ਤਸਵੀਰਾਂ ਤੁਹਾਨੂੰ Patiala ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਲਗਾਤਾਰ ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਜ਼ਰੂਰ ਉਹ ਸਵੇਰ ਤੋਂ ਹੀ ਲੱਗੀਆਂ ਹੋਈਆਂ ਨੇ। ਜਿਹੜੇ ਚਾਹਵਾਨ ਨੇ ਉਹ ਚੋਣ ਲੜਨਾ ਚਾਹੁੰਦੇ ਆ, ਤਾਂ ਉਹਨਾਂ ਦੇ ਵੱਲੋਂ ਸਵੇਰ ਤੋਂ ਹੀ ਜਿਹੜਾ ਹੈਗਾ ਉਹ ਉਰੇ ਇਕੱਠ ਹੋਇਆ ਪਿਆ ਔਰ ਪੂਰਾ ਜਿਹੜਾ ਹੈਗਾ ਇੱਕ ਵਿਆਹ ਵਰਗਾ ਮਾਹੌਲ ਦਿਖਾਈ ਦੇ ਰਿਹਾ। ਹਜ਼ਾਰਾਂ ਦੀ ਤਾਦਾਦ 'ਚ ਸਵੇਰ ਦੇ ਜਿਹੜੇ ਲੋਕ ਉਰੇ ਪਹੁੰਚ ਰਹੇ ਨੇ, ਚਾਹੇ ਉਹ ਵੱਖ-ਵੱਖ ਪਾਰਟੀਆਂ ਦੇ ਹੋਣ, ਚਾਹੇ ਉਹ ਕਾਂਗਰਸ ਹੋਵੇ, ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕੋਈ ਅਕਾਲੀ ਦਲ ਦੇ ਵਰਕਰ ਹੋਣ। ਭਾਰੀ ਜਿਹੜੀ ਸੁਰੱਖਿਆ ਜ਼ਰੂਰ ਲਗਾਈ ਕੀਤੀ ਹੈ, ਪੁਲਿਸ ਪ੍ਰਸ਼ਾਸਨ ਵੀ ਖੜਿਆ ਹੋਇਆ, ਕਿਸੇ ਨਾਲ ਕੋਈ ਧੱਕਾ ਨਾ ਹੋਵੇ। ਬੜਾ ਸਿੰਪਲੀ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਉਹ ਫਾਰਮ ਭਰੇ ਜਾ ਰਹੇ ਆ। ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਅਸੀਂ Patiala ਨਗਰ ਨਿਗਮ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਐਨਓਸੀ ਦੇ ਲੈਣ ਦੇ ਲਈ ਜਿਹੜੇ ਲੋਕ ਨੇ ਉਰੇ ਆਪਣੇ ਉਹ ਪੱਤਰ ਭਰ ਰਹੇ ਨੇ, ਫਾਰਮ ਭਰ ਰਹੇ ਨੇ, ਕਿਉਂਕਿ ਇਸ ਤੋਂ ਬਾਅਦ ਉਰੇ ਲੋਕ ਵੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਰਜੇਸ਼ ਸ਼ਰਮਾ ਜੀ।
ਰਜੇਸ਼ ਜੀ, ਤੁਸੀਂ ਵੀ ਜਿਹੜਾ ਹੈਗਾ ਐਨਓਸੀ ਜਿਹੜੀ ਹੈ ਉਹ ਲੈਣ ਆਏ ਹੋ?
ਹਾਂਜੀ ਹਾਂ, ਮੈਂ ਸੰਤਾਲੀ ਨੰਬਰ ਵਾਰਡ ਤੋਂ, ਮੈਂ ਮੇਰੀ ਵਾਈਫ ਦਾ ਫਾਰਮ ਹੈ, ਉਹਨਾਂ ਦੀ ਐਨਓਸੀ ਲੈਣ ਆਏ ਆ, ਪਰ ਇਹਨਾਂ ਨੇ ਕਾਊਂਟਰ ਇੱਕੋ ਲਾਇਆ ਵਾ, ਬਹੁਤ ਜ਼ਿਆਦਾ ਭੀੜ ਭੜੱਕਾ ਹੋਇਆ ਵਾ। ਇਹਨਾਂ ਨੂੰ ਦੋ ਤਿੰਨ ਕਾਊਂਟਰ ਲਾਉਣੇ ਚਾਹੀਦੇ ਸੀ ਜਾਂ ਪਹਿਲਾਂ ਸ਼ੁਰੂ ਕਰਨਾ ਚਾਹੀਦਾ ਸੀਗਾ।
ਤੁਸੀਂ ਕਿਹੜੀ ਪਾਰਟੀ ਤੋਂ?
ਮੈਂ ਭਾਰਤੀ ਜਨਤਾ ਪਾਰਟੀ।
ਤੇ ਤੁਸੀਂ ਆਲ ਓਵਰ ਦੇਖ ਰਹੇ ਹੋ ਜਿਸ ਤਰੀਕੇ ਨਾਲ ਸਵੇਰ ਤੋਂ ਹੀ ਮਤਲਬ ਲਾਈਨਾਂ ਜ਼ਰੂਰ ਲੱਗੀਆਂ ਹੋਈਆਂ, ਕੁਝ ਕਈਆਂ ਨੂੰ ਐਨਓਸੀ ਮਿਲ ਵੀ ਰਹੀ ਹੈ, ਬਾਕੀ ਸਹੀ ਚੱਲ ਰਿਹਾ ਸਰ?
ਬਹੁਤ ਸਲੋ ਚੱਲ ਰਿਹਾ ਜੀ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਕ ਦੋ ਚਾਰ ਬੰਦੇ ਹੋਰ ਐਕਸਟਰਾ ਨਾਲ ਲਾਉਣ ਤਾਂ ਕਿ ਲੋਕਾਂ ਨੂੰ ਆਸਾਨੀ ਨਾਲ ਐਨਓਸੀਆਂ ਮਿਲ ਸਕਣ।
Patiala ਦੇ ਵਿੱਚ ਮ- ਪੰਜ ਤਾਂ ਵੱਡੀਆਂ ਪਾਰਟੀਆਂ ਹੀ ਹੋ ਗਈਆਂ ਤੇ ਉਹ ਤੋਂ ਬਾਅਦ ਆਜ਼ਾਦ ਵੀ ਨੇ, ਹਜ਼ਾਰਾਂ ਦੀ ਸੰਖਿਆ 'ਚ ਐਪਲੀਕੇਸ਼ਨਾਂ ਆ ਰਹੀਆਂ ਹੈ। ਇੰਨੇ ਕਾਊਂਟਰ ਨਾਲੇ ਕੰਮ ਨਹੀਂ ਹੋ ਰਿਹਾ।
ਬਸ ਸਿਰਫ ਇਹੀ ਸਮੱਸਿਆ ਆ ਰਹੀ ਹੈ ਕਿ ਕਾਊਂਟਰ ਘੱਟ ਹੈਗਾ, ਬਾਕੀ ਰਸ਼ ਤਾਂ ਜਿਹੜਾ ਹੈ।
ਕਾਊਂਟਰ ਘੱਟ ਹੈ, ਰਸ਼ ਤਾਂ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ। ਹਰ ਬੰਦਾ ਆਪਣੀ ਪਾਰਟੀ ਦੇ ਵੱਲੋਂ ਟਰਾਈ ਕਰ ਰਿਹਾ ਕਿ ਉਹਨੂੰ ਟਿਕਟ ਮਿਲੇ ਤੇ ਉਹ ਅ, ਚੋਣ ਲੜੇ।
ਤਾਂ ਬਿਲਕੁਲ ਜਿਹੜਾ ਵੱਖ-ਵੱਖ ਜਿਹੜੇ ਪਾਰਟੀਆਂ ਤੋਂ ਨੁਮਾਇੰਦੇ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਰਮਨਦੀਪ ਸਿੰਘ।
ਰਮਨ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਤੁਸੀਂ ਵੀ ਅੱਜ ਐਨਓਸੀ ਜਿਹੜੀ ਆ ਉਰੇ ਲੈਣ ਪਹੁੰਚੇ ਹੈਗੇ ਹੋ, ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਕਿ ਕਾਗਜ਼ ਪੂਰਾ ਨਹੀਂ ਹੈ, ਘੱਟ ਹੈ, ਵੱਧ ਹੈ, ਸਰਕਾਰਾਂ ਦੇ ਵੱਲੋਂ ਬਹੁਤ ਤਰ੍ਹਾਂ ਦੇ ਆਰੋਪ ਵੀ ਜਿਹੜੇ ਦੂਜੀਆਂ ਸਰਕਾਰਾਂ ਲਾਉਂਦੀਆਂ ਨੇ।
ਭਾਜੀ, ਕੋਈ ਐਸੀ ਗੱਲ ਨਹੀਂ। ਦੇਖੋ, ਵਿਰੋਧੀਆਂ ਦਾ ਤਾਂ ਸ਼ੁਰੂ ਤੋਂ ਹੀ ਕੰਮ ਰਿਹਾ, ਠੀਕ ਹੈ ਜੀ। ਐਕਚੁਅਲੀ ਉਹ ਹੈ ਵੀ ਆਮ ਘਰਾਂ ਦੇ ਧੀ ਪੁੱਤ ਕਿਵੇਂ ਲੀਡਰ ਬਣ ਗਏ, ਠੀਕ ਹੈ, ਕਿਉਂਕਿ ਉਹ ਭਾਜੀ ਇਕੱਲੇ ਖਾਣ ਹਿੱਲੇ ਸੀ, ਠੀਕ ਹੈ। ਇਹ ਇਮਾਨਦਾਰ ਸਰਕਾਰ ਹੈ, ਇਮਾਨਦਾਰ ਲੋਕ ਹੈ, ਆਮ ਧੀ ਪੁੱਤ ਹੈ, ਠੀਕ ਹੈ। ਇਹ ਚੋਰੇ ਚੋਰਾਂ ਦੀ ਸਰਕਾਰ ਨਹੀਂ ਆ। ਚੋਰਾਂ ਦੀ ਸਰਕਾਰ ਅਸੀਂ ਦੇਸ਼ ਚੋਂ ਭਜਾਈ ਹੈ, ਚੋਰ ਭਜਾਏ ਨੇ ਸਾਡੇ ਇੱਥੋਂ, ਸਾਡੇ ਹੀ ਸ਼ਹਿਰ ਤੋਂ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੇ ਕਰੋੜਾਂ ਰੁਪਏ ਦਾ ਘਪਲਾ, ਕਰੋੜਾਂ ਰੁਪਏ ਦਾ, ਗਿਣਤੀ ਨਹੀਂ ਆ ਜਿਨ੍ਹਾਂ ਚੋਂ। ਉੱਦਾਂ ਹੀ ਕਾਂਗਰਸ ਹੈ, ਉੱਦਾਂ ਹੀ ਅਕਾਲੀ ਦਲ ਹੈ। ਅੱਜ ਅਕਾਲੀ ਦਲ ਦਾ ਤੁਸੀਂ ਹਾਲਾਤ ਦੇਖ ਲਓ ਕੀ ਹੈ। ਅੱਜ ਪ੍ਰਮਾਤਮਾ ਨੇ ਕਿੱਥੇ ਲਿਆ ਕੇ ਬਿਠਾਤਾ ਅਕਾਲੀ ਦਲ ਨੂੰ। ਇਹ ਆਮ ਲੋਕ ਧੀ, ਆਮ ਘਰਾਂ ਦੇ ਧੀ ਪੁੱਤ ਨੇ ਤੁਹਾਡੇ ਸਾਹਮਣੇ ਇਸ।
ਪਰ ਕਹਿੰਦੇ ਜਿਹਦੀ ਸਰਕਾਰ ਹੁੰਦੀ ਹੈ ਡੰਡਾ ਵੀ ਉਹਦਾ ਹੀ ਹੁੰਦਾ, ਉਹੀ ਸੀਟਾਂ ਲੈ ਜਾਂਦਾ ਹਰ ਵਾਰ। ਇਹ ਚਾਹੇ ਕਾਂਗਰਸ ਹੋਵੇ, ਅਕਾਲੀ ਹੋਵੇ, ਚਾਹੇ ਹੋਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਜ਼ਰੂਰ ਜਿਹੜਾ ਲੇਟ ਵੀ ਹੋ ਗਿਆ, ਸਮਾਂ ਲੇਟ ਹੋ ਗਿਆ ਇਹਨਾਂ ਨੂੰ।
ਭਾਜੀ, ਬੜੀ ਫੇਅਰ ਇਲੈਕਸ਼ਨ ਹੋਏਗੀ, ਇਮਾਨਦਾਰੀ ਨਾਲ ਇਲੈਕਸ਼ਨ ਹੋਏਗੀ। ਕੋਈ ਇਹ ਨਹੀਂ ਵੀ ਅਸੀਂ ਡੰਡਾ ਚਲਾਉਣ ਵਾਲੇ ਧੀ ਪੁੱਤ ਨਹੀਂ ਹੈਗੇ। ਅਸੀਂ ਉਹਨਾਂ ਤੇ ਸਾਡਿਆਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਸਾਡੇ ਅਸੀਂ ਕੰਮ ਕੀਤੇ ਆ ਭਾਜੀ, ਉਹਨਾਂ ਲੋਕਾਂ ਨੇ ਕੰਮ ਨਹੀਂ ਨਾ ਕੀਤੇ। ਉਹਨਾਂ ਨੇ ਥੁੱਕ ਨਾਲ ਪਕੌੜੇ ਤੱਲੇ ਨੇ ਭਾਜੀ, ਅਸੀਂ ਥੁੱਕ ਨਾਲ ਪਕੌੜੇ ਨਹੀਂ ਤੱਲੇ।
ਤਿਆਰੀ ਪੂਰੀ ਹੈ ਫਿਰ? ਕਹਿੰਦੇ ਸਮਾਂ ਬੜਾ ਘੱਟ ਮਿਲਿਆ।
ਭਾਜੀ, ਤਿਆਰੀ ਫੁੱਲ ਹੈ, ਠੀਕ ਹੈ ਜੀ, ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ। ਤੁਹਾਡੇ ਸਾਹਮਣੇ ਸੱਠ ਸੱਠ ਵਾਰਡ ਜਿੱਤਾਂਗੇ, ਮੇਅਰ ਆਪਣਾ ਬਣਾਵਾਂਗੇ, ਸਰਕਾਰ ਆਪਣੀ ਹੈ ਹੀ ਹੈ। ਗੁਰੂ ਦੀ ਕਿਰਪਾ ਨਾਲ ਇਮਾਨਦਾਰੀ ਨਾਲ ਇਲੈਕਸ਼ਨ ਹੋਏਗੀ ਤੁਹਾਡੇ ਸਾਹਮਣੇ। ਪਟਿਆਲੇ ਸ਼ਹਿਰ ਦੀ, ਅਮਾਨ ਦੇ ਪੂਰੇ ਪੰਜਾਬ ਦੀ ਇਲੈਕਸ਼ਨ, ਚਾਰ ਪੰਜ ਹਲਕਿਆਂ ਦੀ ਇਲੈਕਸ਼ਨ, ਪੰਜ ਪੰਜ ਇਲੈਕਸ਼ਨ ਹੈ ਤੁਹਾਡੇ ਸਾਹਮਣੇ, ਜ਼ਿਲ੍ਹਿਆਂ ਦੀ ਇਲੈਕਸ਼ਨ ਹੈ, ਤੁਹਾਡੇ ਸਾਹਮਣੇ ਹੋਏਗੀ ਇਲੈਕਸ਼ਨ।
ਤਾਂ ਬਿਲਕੁਲ ਲੋਕਾਂ ਦੇ ਵਿੱਚ ਜੋਸ਼ ਪੂਰਾ ਹੈਗਾ ਔਰ ਜਿਹੜੇ ਲੋਕ ਨੇ ਉਹ ਆਪਣੇ ਆਪਣੇ ਦਾਅਵੇਦਾਰੀ, ਕਿਉਂਕਿ ਹਰ ਇੱਕ ਨੂੰ ਹੁੰਦਾ, ਚਾਹੇ ਕੋਈ ਆਜ਼ਾਦ ਲੜੇ, ਚਾਹੇ ਕੋਈ ਪਾਰਟੀ ਤੋਂ ਲੜੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਉਰੇ ਫਾਰਮ ਜ਼ਰੂਰ ਭਰੇ ਜਾ ਰਹੇ ਆ। ਫਾਰਮ ਦਾ ਮੀਨਸ ਹੁੰਦਾ ਕਿ ਐਨਓਸੀ ਲੈਣ ਤੋਂ ਬਾਅਦ ਜਿਹੜਾ ਹੈਗਾ ਕਿ ਉਹ ਚੋਣ ਲੜ ਸਕਣ, ਕੋਈ ਜਿਹੜਾ ਕੋਈ ਆਬਜੈਕਸ਼ਨ ਨਾ ਲੱਗੇ। ਤਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੇ ਉਰੇ ਲੋਕ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ Patiala ਦੀਆਂ। ਤਾਂ Patiala ਦੇ ਵਿੱਚ ਵੱਡੀ ਗਿਣਤੀ ਤੋਂ ਹੀ ਸਵੇਰ ਤੋਂ ਜਿਹੜਾ ਹੈਗਾ ਉਹ ਲੋਕ ਪਹੁੰਚੇ ਹੋਏ ਨੇ, ਕਿਉਂਕਿ ਵੱਖ-ਵੱਖ ਦਾਅਵੇਦਾਰੀਆਂ ਜਿਹੜੀਆਂ ਹੈਗੀਆਂ ਉਹ ਕਰਦੇ ਨੇ, ਕਿਉਂਕਿ ਜਦੋਂ ਐਨਓਸੀ ਰਿਲੀਜ਼ ਹੋਊਗੀ ਤਾਂ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਅੱਗੇ ਉਹ ਨਾਮਜ਼ਦਗੀ ਪੱਤਰ ਭਰਨਗੇ। ਬਾਈ ਜੀ, ਕੀ ਨਾਮ ਹੈ ਆਪਣਾ?
ਭਲਿੰਦਰ ਸਿੰਘ ਮਾਨ ਜੀ।
ਕਿਵੇਂ ਦੇਖਦੇ ਹੋ ਬਾਈ ਜੀ ਅੱਜ ਤੁਸੀਂ?